ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਪਹੁੰਚੀ ਹੋਈ ਹੈ ਜੀ ਮਾਸੀ। ਪਿੱਛੇ ਆਵਾਜ਼ ਸੁਣ ਕੇ ਤੁਹਾਨੂੰ ਲੱਗਦਾ ਹੀ ਹੋਣਾ ਕਿਉਂਕਿ ਹੁਣ ਰੱਖੜੀਆਂ ਦੇ ਦਿਨ ਆ ਰਹੇ ਆ ਨੇੜੇ ਤੇੜੇ, ਤਾਂ ਇਸ ਕਰਕੇ ਰਸ਼ ਬਹੁਤ ਆ ਹਰ ਇੱਕ ਦੁਕਾਨ ਦੇ ਉੱਪਰ। ਅਸੀਂ ਪਹੁੰਚੇ ਹਾਂ ਜੀ ਰੱਖੜੀਆਂ ਦੀ ਸ਼ਾਪਿੰਗ ਕਰਨ। ਹਲੇ ਵੀ ਥੋੜੇ ਜਿਹੇ ਸੂਟ ਰਹਿੰਦੇ ਸੀਗੇ ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਦੇਣੇ ਆ ਸਾਡੇ ਚਾਹਣ ਵਾਲੇ, ਠੀਕ ਆ। ਸੋ ਹੁਣ ਬੈਕ ਕੈਮਰਾ ਕਰਦੇ ਆ ਜੀ ਔਨ। ਲੱਗੇ ਹੋਏ ਆ ਵੀਰਾ ਤੇ ਇਧਰ ਅੰਕਲ ਤੇ ਸੋਹਣੇ ਸੋਹਣੇ ਸੂਟ ਆਪਣੇ ਦਿਖਾਉਣ।
ਬਹੁਤ ਕਲਾਸਿਕ ਚੀਜ਼ ਹੈ।
ਤੇ ਇੱਧਰ ਰਸ਼।
ਕਲਰ ਤੁਸੀਂ ਆਪਣੇ ਵਾਸਤੇ ਕਰਨਾ ਹੈ, ਆਫਿਸ ਕੇ ਵੀ ਅੱਛਾ ਲੱਗੇਗਾ।
ਇਹ ਦੋ ਸੂਟ ਹੋਣੇ।
ਇਹ ਡਲ ਕਲਰ ਨਹੀਂ ਹੈਗਾ ਪਰ ਇਹ ਕਿ ਨਹੀਂ?
ਨਹੀਂ।
ਜਿੱਦਾਂ ਕਿ ਆ ਨਾ ਤੁਸੀਂ ਉਹਨਾਂ ਦੀ ਏਜ 40 45 ਸਾਲ ਦੀ ਹੈ, ਠੀਕ ਹੈ, 40 45 ਸਾਲ ਦੇ ਅਕੋਰਡਿੰਗ ਚੀਜ਼ ਅੱਛੀ ਹੈ। ਡੇ ਨਾਈਟ ਜਦ ਮਰਜ਼ੀ ਕਲਰ ਪਾ ਸਕਦੇ, ਨਾਲੇ ਪਿਓਰ ਕੈਮਰਿਕ ਕਾਟਨ ਹੈ, ਵੂਮਨ ਬ੍ਰਾਂਡ ਦਾ ਪੀਸ ਹੈ।
ਮੈਨੂੰ ਵੀ ਲੱਗਦਾ ਵੀ ਵਧੀਆ
ਜਿੱਦਾਂ ਮਰਜ਼ੀ ਪਾ ਲਓ ਅੰਦਰ ਬਾਹਰ, ਫੈਂਸੀ ਲੁੱਕ ਆਈਟਮ ਹੈ। ਇੱਕ ਚੀਜ਼ ਆ ਦੇਖੋ, ਆਹ ਵੀ ਪੀਸ ਬਹੁਤ ਪਿਆਰਾ, ਸ਼ੇਡ ਵੀ ਅਲੱਗ ਹੈ ਔਰ ਪੈਟਰਨ ਵੀ ਵੱਖਰਾ।
ਆਹ ਕਿੰਨਾ ਸੋਹਣਾ, ਮੈਨੂੰ ਆਹ ਜ਼ਿਆਦਾ ਸੋਹਣਾ ਲੱਗਦਾ।
ਸਿੰਪਲ ਸੁਪਰ ਡੀਸੈਂਟ ਪੀਸ ਹੈ, ਸਾਰੇ ਬੁਟੀਕ ਦੇ।
ਜਿਹੜਾ ਮੈਨੂੰ ਠੀਕ ਜਿਹਾ ਲੱਗਦਾ ਗੂੜਾ, ਮਾਸੀ ਉਹਨੂੰ ਕਹਿ ਦਿੰਦੀ।
ਨਹੀਂ, ਇਹ ਡੱਲ ਜਿਹਾ ਰੰਗ ਲੱਗਦਾ ਹੈ।
ਅੱਛਾ ਅੱਛਾ।
ਡੱਲ ਤਾਂ ਬੰਦਾ ਵੀ ਹੋ ਜਾਂਦਾ ਹੈ, ਹੈਂ? ਇਹ ਤਾਂ ਫੇਰ ਵੀ ਸੂਟ ਹੈ, ਹੋਰ ਕੀ।
ਅਸੀਂ ਕਿਹੜੇ ਕਹਿਤਾ ਕੁੜਤਾ ਪਜਾਮਾ, ਅਸੀਂ ਵੀ ਤਾਂ ਸੂਟ ਹੀ ਕਹਿੰਦੇ ਆ।
ਨਹੀਂ, ਆਹ ਕਲਰ ਮੈਨੂੰ ਸੋਹਣਾ ਲੱਗਿਆ।
ਸੋਹਣਾ ਤਾਂ ਆਹ ਵਾਲਾ ਦੇਖਿਓ।
ਚੀਜ਼ ਬਣਨ ਤੇ ਬਾਅਦ ਸੋਹਣੀ ਲੱਗਣੀ ਹੈ।
ਰਾਮਟੈਕਸ।
ਆ ਲਓ, ਆ ਦੇਖੋ, ਰਾਮਟੈਕਸ ਦਾ ਆ ਗਿਆ ਪੀਸ ਬ੍ਰਾਂਡ ਦਾ।
ਔਰ ਚੱਲੀ ਚੱਲਣਾ ਤੇ।
ਹੁਣ ਇਹ ਸੂਟ ਕਿਹਨੂੰ ਦੇਣਾ ਹੈ?
ਬੇਸ ਦੇਖੋ ਕਿੰਨਾ ਪਿਆਰਾ ਇਹਦਾ।
ਕਿੰਨਾ ਤਾਂ ਸੋਹਣਾ ਸੂਟ ਆ, ਤੂੰ ਕਹਿੰਦਾ ਕਿਹਨੂੰ ਦੇਣਾ ਏ?
ਆ ਲਓ, ਬੇਸ ਦੇਖੋ।
ਤਦੇ ਪੁੱਛਿਆ ਮੈਂ ਦੇਣਾ ਕਿਹਨੂੰ ਹੈ।
ਦੱਸ ਤਾਂ ਰਹੇ ਤੈਨੂੰ, ਮੇਰੀ ਬੂਆ ਨੂੰ।
ਦੀ ਭੂਆ ਨੂੰ ਦੇ।
ਜੈਸਮੀਨ ਦੀ ਭੂਆ ਨੂੰ?
ਹਾਂ।
ਫਿਰ ਤਾਂ ਭੂਆ ਜਵਾਨ ਹੋ ਜਾਊਗੀ।
ਮੈਂ ਆਪਣੀ ਨਣਦ ਨੂੰ ਲੈਣਾ।
ਹਾਂ।
ਇਹ ਤਾਂ ਜਵਾਨ ਹੋ ਜਾਣਾ ਭੂਆ।
ਨਹੀਂ, ਵਿੱਚ ਆਹੀ ਕੱਪੜੇ ਦੇ ਵਿੱਚ ਇੱਕੇ ਸਿੰਗਲ।
Colour colour single.
ਨਹੀਂ ਜਸਮੀਨ, ਫਿਰ ਇਹੀ ਲੈ ਲੈਂਦੇ ਯਾਰ।
ਦੇਖ ਲਾ, ਉਹ ਸਾਈਡ ਪਰ ਕਢਾ ਲਾ।
Single piece.
Side ਪਰ ਤਾਂ ਕਢਾ ਲਾ।
ਕੌਣ ਕਹਿ ਦੂੰਗਾ ਗ੍ਰੀਨ ਗ੍ਰੀਨ ਨਹੀਂ ਹੈ ਇਹ।
ਗ੍ਰੀਨ ਹੈ।
ਹਾਂ, ਉਹ ਵੀ ਤਾਂ ਗ੍ਰੀਨ ਆ, ਰਾਈਟ। ਉਹ ਇੱਕ ਹੋਰ ਸੂਟ ਦੇਣਾ, ਉਹ ਗ੍ਰੀਨ ਆ, ਤੂੰ ਸਮਝਦਾ ਨਹੀਂ।
ਨਾ, ਇੱਕ ਹੋਰ ਦੇ ਦਾਂਗੇ।
ਬਾਹਰੇ ਹਰੀ ਕਰੀ ਚੱਲ, ਪੱਤੇ ਹੀ ਲੱਗ ਜਾਣੇ।
ਹਰਾ।
ਆ ਕਾਲਾ ਜ਼ਿਆਦਾ ਪੈ ਜਾਂਦਾ।
ਹਰਾ ਹੀ ਭੈਣ ਕਹੀ ਜਾਂਦੀ।
ਇਹਨੂੰ ਹਰਾ।
ਆ ਕਾਲਾ ਜ਼ਿਆਦਾ ਪੈ।
ਮੈਂ ਇਹ ਨਾ ਇੱਕ ਕਾਲਾ ਇੱਕ ਨੀਲਾ, ਇਹਨੇ ਮੈਨੂੰ ਉਹੀ ਸੂਟ ਦਿੱਤੇ ਆ।
ਬਸ ਲੈ ਆਓ, ਪੈਕ ਕਰਾ ਲਓ ਬਸ ਇਹ।
ਨਹੀਂ, ਮੈਂ ਰੇਟ ਪੁੱਛਦੀ ਹਾਂ।
ਨਹੀਂ।
ਇਹੋ ਜਿਹਾ ਕਰਾਉਣਾ।
3500 ਦੇ ਦੋ ਸੂਟ ਸਿਰਫ 1750 ਦੇ।
ਇਹ ਰਾਮ ਟੈਕਸ ਦਾ।
ਪਿਓਰ ਕਾਟਨ ਹੈ ਰਾਮ
ਰਹਿਣ ਦੇ, ਰੱਖ ਦੇ।
ਤੂੰ ਸਾਈਡ ਪਰ ਰੱਖ ਲੈਣੇ।
ਸਾਈਡ ਤੇ ਰਖਾ ਲਓ, ਰੇਟ ਦੀ ਨਾ ਟੈਨਸ਼ਨ ਲਓ, ਰੇਟ ਰੂਟ ਬਾਅਦ ਚੋਂ ਦੇਖਿਓ। ਪੈਸਾ ਤਾਂ ਬਹੁਤ ਹੈ ਤੁਹਾਡੇ ਕੋਲ।
ਸੋਹਣਾ
ਸਾਰੇ ਹੀ ਸੋਹਣੇ ਲੱਗੀ ਜਾਣੇ, ਸਾਨੂੰ ਵੀ ਸਾਰੇ ਦਿਨ ਸੋਹਣੇ ਹੀ ਲੱਗਦੇ ਆ ਤੇ ਖੋਲਦੇ ਮਾਲ।
ਫਿਰ ਆਪਣੀ ਘਰ ਵਾਲੀ ਨੂੰ ਲੈ ਜਾਂਦਾ।
ਲੈ ਉਹਨੂੰ ਤਾਂ ਵਿਚਾਰੀ ਨੂੰ, ਉਹਨੂੰ ਤਾਂ ਜਮਾ ਵੀ ਨਹੀਂ। ਭਾਬੀ ਵਿਚਾਰੀ ਕਹਿੰਦੀ ਰਹਿ ਜਾਂਦੀ ਹੋਣੀ ਆ ਮੈਨੂੰ ਇੱਕ ਸੂਟ ਲਿਆਏ ਆਉਂਦੇ ਹੋਏ।
ਦੁਪੱਟਾ ਦੇਖੋ ਕਿੰਨਾ ਸੋਹਣਾ।
ਭੂਆ ਜੀ ਕਲਰ ਪਾ ਲੈਂਦੀ ਹੈ।
ਹੈ।
ਭੂਆ ਜੀ ਇਹ ਜਿਹੇ ਕਲਰ ਪਾ ਲੈਣ।
ਮੈਨੂੰ ਨਾ ਡਲ ਡਲ ਜੇ ਲੱਗੀ ਜਾਂਦੇ ਆ, ਫਿੱਕੇ ਫਿੱਕੇ ਜੇ।
ਹੁਣ ਤੂੰ ਫਿਰ ਆਪਣੀ ਚੁਆਇਸ ਉਹਨਾਂ ਤੇ ਤਾਂ ਫੋਨ ਕਰਕੇ ਪੁੱਛ ਲਾ, ਹੋਰ ਆਹੀ ਹੋ ਸਕਦਾ, ਕਿਉਂਕਿ ਫਿਰ ਆਪਾਂ ਲੈਣੀ ਵੀ ਚੀਜ਼ ਹੈ, ਕੋਈ ਨਾ ਵਧੀਆ ਲੱਗੇ ਜੇ ਉਹਨਾਂ ਨੂੰ। ਮੈਂ ਪੁੱਛ ਸਿਰਫ ਫੋਨ ਕਰਕੇ ਵੀ ਭੂਆ ਜੀ, ਤੁਸੀਂ ਡਾਰਕ ਕਲਰ ਪਾਉਂਗੀ ਕਿ ਸੋਬਰ ਕਲਰ?
ਆਇਆ ਨਹੀਂ ਕੁਛ ਵੀ ਹਲੇ।
ਪਾਣੀ ਵੀ ਨਹੀਂ ਆਇਆ ਨਾ ਉਹਦਾ।
ਪਾਣੀ ਵੀ ਨਹੀਂ ਆਇਆ।
ਲਵਲੀ ਭਾਜੀ, ਪਾਣੀ ਮੰਗਾ ਦਿਓ ਯਾਰ।
ਤੂੰ ਮਾਰ ਵਾਸਤੇ ਕਰਨ ਲੱਗੀ।
ਤੈਨੂੰ ਪਤਾ ਫਿਰ ਮਾਸੀ ਦਾ ਵੀਰ, ਜੇ ਮਾਸੀ ਦਾ ਪਾਰਾ ਹਾਈ ਹੋ ਗਿਆ ਫੇਰ ਸੂਟ ਵੀ ਨਹੀਂ ਦਵਾਉਣਾ।
ਨਾ, ਸੂਟ ਤਾਂ ਮੈਂ ਆਪ ਤੈਨੂੰ ਤਾਂ ਨਹੀਂ ਦਵਾਉਂਦੀ।
ਫੈਂਸੀ ਸੂਟ ਹੈ, ਡਿਜ਼ਾਈਨਰ ਪੀਸ।
ਕੱਪੜਾ ਵੀ ਵਧੀਆ ਨਾ।
ਕੱਪੜਾ ਵੀ ਟੌਪ ਦਾ, ਇੱਕ ਵਾਰੀ ਪਾਉਂਗੇ ਦੁਬਾਰਾ ਲੈਣ ਆਉਂਗੇ,
ਆ ਵੀ ਸੋਹਣਾ ਇਹਦਾ।
ਅੱਛਾ,
ਦੁਬਾਰਾ ਡਿਮਾਂਡ ਆਉਂਗੀ, ਯਾਨੀ ਕਿ ਉਹ ਚੀਜ਼ ਹੈ ਇਹ। ਦੁਪੱਟਾ ਦੇਖੋ ਡਿਜ਼ਾਈਨਰ, ਰੇਂਜ ਦੇ ਅਕੋਰਡਿੰਗ ਚੀਜ਼ ਅੱਛੀ ਹੈ।
ਪ੍ਰਾਈਸ ਇਹਦਾ ਦੁਪੱਟਾ ਵੀ ਸੋਹਣਾ।
2300 ਦੇ ਦੋ ਸੂਟ, 1150 ਪੀਸ। ਨਾਲੇ ਪਿਓਰ ਕੋਟੇ ਦਾ ਸੂਟ ਹੈ, ਦੁਪੱਟਾ ਵੀ ਕੋਟਾ ਡੋਰੀ ਦਾ। ਕੱਪੜਾ ਧੋਣ ਤੇ ਬਾਅਦ ਵੀ ਸੌਫਟ ਹੋ ਜਾਣਾ।
ਨਹੀਂ, ਠੀਕ ਆ ਕਲਰ। ਕਲਰ ਇਹ ਚ ਹੋਰ ਹੋਣਗੇ।
ਕਲਰ ਨਹੀਂ, ਇਹ ਤਾਂ ਬੁਟੀਕ ਦੇ ਪੀਸ ਆਉਂਦੇ, ਸਿੰਗਲ ਸਿੰਗਲ piece,
single single, ਅੱਛਾ।
single single piece ਆਉਂਦੇ।
ਇਹਨੂੰ ਸਾਈਡ ਤੇ ਕਰ ਦੇ ਫਿਰ, ਫਿਰ ਬਾਅਦ ਚ ਐਂਡ ਤੇ ਦੇਖ ਲਾਂਗੇ ਜੇ ਕੁਛ
ਇਹਨੂੰ ਮਾੜੇ ਜਿਹੇ ਸਾਈਡ ਤੇ ਕੱਢ ਵੀਰ।
ਜਿਹੜਾ ਅੱਛਾ ਲੱਗਦਾ ਸਾਈਡ ਤੇ ਪੀਸ ਕਢਾ ਲਓ।
ਵਧੀਆ ਲੱਗਿਆ।
ਅੱਜ 10 ਸੂਟ ਦੇ ਦਿਓ ਇਹਨਾਂ ਨੂੰ।
ਹਾਂ ਹਾਂ, ਅੰਨੇ ਘੱਟ ਬਸ।
ਲੱਖ ਰੁਪਏ ਲੈ ਕੇ ਆਈਆਂ। ਇੱਥੇ ਹੀ ਰੱਖ ਦੇ ਵੀਰੇ, ਇੱਧਰ ਹੀ ਰੱਖ ਦੇ।
ਇੱਧਰ ਹੀ ਚਾਹੀਦਾ ਅੰਨੇ।
ਹਾਂ ਵੀਰੇ, ਇੱਧਰ ਹੀ ਰੱਖ ਦੇ।
ਇੱਕ ਚੀਜ਼ ਉਹ ਤੇ ਇੱਕ ਚੀਜ਼ ਆ ਦੇਖੋ।
ਇਹ ਵੀ ਰੱਖੋ ਆਪਣਾ ਜੋ ਹੈ ਕੀਤਾ ਸੀਗਾ।
ਇਹ ਨਹੀਂ ਕੈਂਸਲ।
ਬਸ।
ਕੈਂਸਲ।
ਆ ਲਓ, ਆ ਵੀ ਪੀਸ ਬਹੁਤ ਪਿਆਰਾ,
ਸੋਹਣਾ ਜੱਸੀ, ਇਹ ਗਲੇ ਤੇ ਕਢਾਈ ਹੈ।
ਲਓ ਬਾਈ, ਪਾਣੀ ਆ ਗਿਆ, ਸ਼ੁਕਰੀਆ, ਬਹੁਤ ਔਖਾ ਪਾਣੀ ਸਾਡੇ ਕੋਲ ਪਹੁੰਚਿਆ।
ਸਿਰਫ ਨੈਕ ਤੇ ਕੰਮ simple sober decent, front and ਬਾਜੂ ਵਰਕ,
ਪਾਣੀ ਪੀ ਲਾ ਪਹਿਲਾਂ, ਪਾਣੀ ਪੀ ਲਾ ਤੂੰ।
ਆ ਵੀਰ ਨੂੰ ਵੀ ਪਾਣੀ ਦੋ ਮੜਾ ਜਾਈ।
ਫੈਂਸੀ ਦੁਪੱਟਾ। ਦੁਪੱਟਾ
ਲਵਲੀ ਵੀਰਾ, ਹਨਾ?
ਆ ਜਿਆਦਾ ਸੋਹਣਾ ਲੱਗਿਆ।
ਇਹ ਵੀ ਸਿੰਗਲ ਪੀਸ ਆ।
ਹੁਣ ਸੋਹਣੇ ਆਏ, ਮੈਂ ਤੈਨੂੰ ਸੱਚੀ ਗੱਲ ਦੱਸਾਂ।
ਇਹਨੂੰ ਸਾਈਡ ਤੇ ਕਰ ਦੇ, ਦੇਖੂੰਗੀ।
ਦਿੱਤਾ ਨੂੰ ਦਿੱਤਾ ਮੂਵਮੈਂਟ ਦਾ ਦਿਖਾ ਦੇ, ਕਲਰ ਦੇ ਦਾਂਗਾ ਤਿੰਨ। ਡਰੈਸ ਹੀ ਫਿਰਦੀਆਂ ਪਈਆਂ ਇੱਧਰ। ਇਹ ਪੀਸ ਦਿਖਾ ਦੇ, ਕਲਰ ਤੇ ਰੱਖਦੇ ਇੱਥੇ।
ਹਲੋ, ਇੱਕ ਆ ਨਿਊ ਆਰਟੀਕਲ ਆਇਆ ਪਿਆ, ਪਿਓਰ ਕਾਟਨ ਚ, ਅੱਜ ਇਹ ਨਵਾਂ ਮਾਲ ਆਇਆ।
ਅੱਛਾ,
ਪਹਿਲਾ ਪੀਸ ਤੁਹਾਨੂੰ ਹੀ ਦਿਖਾਉਣ ਲੱਗਿਆ।
ਹਾਂ ਹਾਂ ਹਾਂ
ਠੀਕ ਹੈ। ਫਿਰ ਤਾਂ ਅਸੀਂ ਕਰਮ ਵਾਲੇ ਆ।
ਹਾਂ
ਕਰਮਾਂ ਵਾਲੇ ਆ, ਤਦੇ ਤਾਂ ਸੂਟ ਦਿਖਾ ਰਹੇ ਆ ਵਧੀਆ ਵਧੀਆ। ਫੁੱਲ ਪਿਓਰ ਦਾ ਦੁਪੱਟਾ, ਫੈਂਸੀ ਸੂਟ ਤੇ ਫੈਂਸੀ ਦੁਪੱਟਾ,
ਫੁੱਲ ਪਿਓਰ ਦਾ ਹੈ।
ਕਲਰ ਇਹਦੇ ਦੋ ਤਿੰਨ ਹੈਗੇ ਨੇ।
ਫੁੱਲ ਪਿਓਰ ਦਾ।
ਇਹ ਚ ਕਲਰ ਆਏ
ਹਾਂ, ਤੇ ਜੇ ਕਲਰ ਮਿਲ ਗਏ ਦੋ।
ਆ ਦੇਖੋ ਦੁਪੱਟਾ ਦੇਖੋ,
ਉਹ ਆ ਕਲਰ, ਉਧਰਲਾ ਕਲਰ ਦਿਖਾਈ।
ਆ ਲੋ, ਕਲਰ ਦੇਖੋ ਜੀ।
ਆ ਲਓ।
ਰਸਮੀ ਕਲਰ ਤਾਂ ਸੋਹਣਾ ਜੀ।
ਸਾਡੀ
ਡਿਜ਼ਾਈਨ ਵੀ ਸੇਮ ਹੈ, ਕਲਰ ਵੀ ਵੱਖਰੇ ਵੱਖਰੇ ਆ।
ਕਲਰ ਉਹ ਵੀ।
ਕਲਰ ਤਿੰਨੇ ਟੌਪ ਦੇ ਆ ਮੌਸਮ ਦੇ ਅਕੋਰਡਿੰਗ, ਦਿਨ ਰਾਤ ਜਦ ਮਰਜ਼ੀ ਪਾ ਲਓ। ਕੱਪੜਾ ਕੁੱਟ ਕੁੱਟ ਕੇ ਹੰਢਾ ਲਿਓ, ਕਿਤੇ ਨਹੀਂ ਜਾਂਦੀ ਇਹਦੀ ਕਰੇਪ।
ਕੁੱਟ ਕੁੱਟ ਕੇ
ਪਿਓਰ ਕਾਟਨ ਹੈ, ਨਾਲੇ ਵਿਦਆਊਟ ਲਾਈਨਿੰਗ ਹੀ ਪੈਣਾ ਹੈ ਸੂਟ, ਕੋਈ ਲਾਈਨਿੰਗ ਅੰਡਰ ਸ਼ਰਟ ਦੀ ਲੋੜ
ਮੈਨੂੰ ਆਹ ਸੋਹਣਾ ਲੱਗਿਆ। ਇਹ ਅਸਮੀ
ਬਸ ਫਿਰ ਆ ਲੈ ਲਓ, ਜਦ ਉਹ ਉੱਠ ਗਏ ਸ਼ਾਮ ਨੂੰ ਇੱਕ ਵਾਰੀ ਕਰਾ ਦਾਂਗੇ ਚੈੱਕ, ਠੀਕ ਨਹੀਂ ਵੀਰੇ?
ਨਹੀਂ ਹੈ।
ਫਿਰ ਵੀ ਚੇਂਜ ਕਰ ਲੈਣਗੇ।
ਵੀ ਜੇ ਨਹੀਂ ਉਹਨਾਂ ਨੂੰ ਠੀਕ ਲੱਗਿਆ।
ਤੇ ਚੇਂਜ ਕਰਨ ਦੀ ਨੌਬਤ ਹੀ ਨਹੀਂ ਆਣੀ, ਇਹ ਤਾਂ ਉਹਨਾਂ ਨੇ ਕਹਿਣਾ ਬਸ ਭੇਜ ਦੋ।
ਵੈਸੇ ਜਸਮੀਨ ਹਾਂ ਚੈੱਕ ਕਰ ਦੂ, ਰਹਿਣੇ ਦੇ ਕਰਾਉਣ ਨੂੰ, ਕਲਰ ਪੁੱਛਦੀ ਹਾਂ।
ਹੂੰ
ਕਰਨਾ
ਲਿਆਓ ਖੋਲ ਕੇ ਦਿਖਾ ਦਿੰਦੇ ਆ।
ਮੈਨੂੰ ਇਹ ਸੋਹਣਾ ਲੱਗਿਆ ਕਰੀਮ ਜਿਹਾ,
ਠੀਕ ਆ ਬਸ ਫਿਰ।
ਬਿਸਕੁਟੀ ਸ਼ੇਡ ਆ, ਸੋਹਣਾ ਹੈ ਸ਼ੇਡ ਆ, ਨਾਲੇ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ।
ਪਰ ਨਹੀਂ ਉਹ ਵੀ ਕਰੀਮ
ਹਲੋ ਫੈਂਸੀ ਦੁਪੱਟਾ ਆਇਆ ਪਿਆ ਨਾਲੇ।
ਜ਼ਿਆਦਾ ਸੋਹਣਾ ਮੈਨੂੰ ਆਹ ਲੱਗ ਰਿਹਾ,
ਇਹ ਤਾਂ ਗੰਨੇ ਦਾ ਖੇਤ ਹੈ, ਜਿੰਨੇ ਮਰਜ਼ੀ ਦੇਖੀ ਜਾਓ ਸੋਹਣੇ ਲੱਗਣੇ।
ਪਰ ਉਹ ਪਿਓਰ ਦੀ ਚੁੰਨੀ ਹੈ, ਗੱਲ ਤਾਂ ਇਹ ਇਹਦੇ ਨਾਲ ਪਿਓਰ ਦੀ ਚੁੰਨੀ ਨਹੀਂ ਹੈਗੀ, ਇਹਦੇ ਨਾਲ ਆਹ ਚੁੰਨੀ ਹੈ, ਕਾਟਨ ਦੀ ਹੈ।
ਇਹਦੇ ਨਾਲ ਕਿਆ,
ਕਾਟਨ ਦਾ ਹੀ ਦੁਪੱਟਾ ਹੈ ਵੀ।
ਹਾਂ ਫਿਰ ਕਾਟਨ ਦਾ ਤਾਂ ਊਂ ਇਕੱਠਾ ਜਿਹਾ ਹੁੰਦਾ ਰਹਿਣ ਦੇ, ਕਾਟਨ ਦਾ ਨਹੀਂ ਦੇਖਣਾ।
ਇੱਕ ਕਾਟਨ ਦੁਪੱਟੇ ਵਾਲਾ ਦੇ ਦਿਓ, ਇੱਕ ਪਿਓਰ ਦੁਪੱਟੇ ਵਾਲਾ ਦੇ ਦਿਓ।
ਉਹ ਇੱਕ ਸੂਟ ਤਾਂ ਅਸੀਂ ਲੈ ਕੇ ਰੱਖ ਲਿਆ, ਇੱਕੇ ਦੇਣਾ।
ਅੱਛਾ ਅੱਛਾ, ਕੋਈ ਨਾ, ਆਹ ਤਾਂ ਰੱਖੋ ਸਾਈਡ ਤੇ, ਆਹ ਦੇਖੋ ਫਿਰ ਆਹ ਲਾ, ਆਹ ਕਿੱਦਾਂ ਲੱਗ ਰਿਹਾ, ਇਹ ਰੱਖਾਂ ਸਾਈਡ ਤੇ?
ਹੋਰ ਦਿਖਾਈ ਤਾਂ ਚੀਜ਼।
ਹੋਰ ਤਾਂ ਮੈਂ ਦਿਖਾ ਦੂੰਗਾ, ਇਹਨਾਂ ਚੋਂ ਕਿਹੜਾ ਰੱਖਾਂ ਸਾਈਡ ਤੇ?
ਨਹੀਂ ਰਹਿਣ ਦੇ,
ਕੋਈ
ਸੋਹਣਾ ਹੀ ਲੱਗਾ ਮੈਨੂੰ, ਆਹ ਚੀਜ਼ ਨਹੀਂ ਵਧੀਆ ਲੱਗੀ ਬਸ ਮੈਨੂੰ।
ਕੋਈ ਨਹੀਂ ਬਸ।
ਜਿਵੇਂ ਨਾ ਫਰੋਜੀ ਕਲਰ ਹੁੰਦਾ, ਗੁਲਾਬੀ ਕਲਰ ਹੁੰਦਾ,
ਆਹ ਦੇਖੋ ਕੱਢ ਰਿਹਾ, ਆਹ ਸੂਟ ਸੋਹਣਾ ਵੀ ਦੇਖੋ ਮਾਸੀ,
ਆਹ ਵੀ ਸੋਹਣਾ ਹੈ, ਚੈੱਕ ਕਰਨਾ
ਮੈਨੂੰ ਆਹ ਸੋਹਣਾ ਲੱਗਿਆ ਹੁਣ ਤੱਕ, ਸੱਚੀ ਤੁਹਾਨੂੰ ਕਹਿ ਰਹੀ ਹਾਂ ਮੈਂ।
ਨਾਲੇ ਰਾਮ ਟੈਕਸ ਦਾ ਸੂਟ ਹੈ ਇਹ, ਮੋਹਰ ਲੱਗੀ ਪਈ ਹੈ ਰਾਮ ਟੈਕਸ ਦੀ।
ਫਿਰ ਇਹੀ ਲੈ ਲਾਂਗੇ। ਅੱਛਾ 2500 ਵੀ ਸੇਲ ਚ ਕਿੰਨਾ ਦਾ ਆਊਗਾ? ਚੁੰਨੀ ਨੀ ਜਾਸਮੀਨ ਇਹਦੀ ਪਿਓਰ ਦੀ ਚੁੰਨੀ ਇਹਦੀ ਹੋਰ ਤਰ੍ਹਾਂ,
ਪਿਓਰ ਦੀ ਥੋੜੋ ਨਾ ਚੁੰਨੀ, ਮਲਾਲ ਦਾ ਦੁਪੱਟਾ ਹੈ,
ਪਰ ਕਲਰ ਸੋਹਣਾ, ਗ੍ਰੀਨ ਗ੍ਰੀਨ ਤਾਂ ਨਹੀਂ ਹੈ
ਮਲਾਲ ਦਾ ਹੈ ਦੁਪੱਟਾ।
ਠੀਕ ਹੈ, ਗ੍ਰੀਨ ਨਹੀਂ ਹੈਗਾ ਇਹ, ਸਕਾਈ ਬਲੂ ਪਰ ਚੱਲ ਜਾਂਦਾ ਹੈ।
ਇਹ? ਕਿਹੜਾ ਕਲਰ ਆ?
ਇੱਕ ਆਹ ਦੇਖੋ,
ਇਹਦੇ ਨਾਲ ਦਾ ਹੀ ਹੈ।
ਆਹ ਦੇਖ ਲਓ ਫਿਰ। ਹਾਂ
ਆਹ ਵੀ ਕਲਰ ਸੋਹਣਾ ਹੈ, ਕਾਰਬਨ ਸ਼ੇਡ, ਗੈਲ ਥੋੜਾ ਕਲਰ, Single piece.
ਇਹ ਚ ਕਲਰ ਨਹੀਂ ਮਿਲਣਗੇ ਆਪਾਂ ਨੂੰ? Single piece. Jasmine ਆ ਵੀ ਠੀਕ ਹੈ। ਹੈ ਜੱਸੀ?
ਆ ਵੀ ਪੀਸ ਸੋਹਣਾ।
ਨਹੀਂ, ਆਹ ਨਹੀਂ, ਉਹ ਤਾਂ ਕੁਛ ਹੋ ਰਿਹਾ।
ਦੁਪੱਟਾ ਦਾ ਤਾਂ ਸੋਹਣਾ। ਲੈ
ਚੀਜ਼ਾਂ ਬਣਨ ਤੇ ਬਾਅਦ ਸੋਹਣੀਆਂ ਲੱਗਦੀਆਂ।
ਜਸਮੀਨ ਦੁਪੱਟੇ ਨੂੰ ਹੱਥ ਲਾ ਕੇ ਦੇ ਦੇ।
ਦੁਪੱਟਾ ਬਹੁਤ ਪਿਆਰਾ ਦੁਪੱਟਾ, ਮਲਾਈ ਵਰਗਾ।
ਜੇ ਤੁਹਾਨੂੰ ਠੀਕ ਲੱਗਦਾ ਤੁਸੀਂ ਲੈ ਲਓ, ਮੈਨੂੰ ਹੁਣ ਇੰਨਾ ਪਤਾ ਨਹੀਂ, ਮੈਂ ਤਾਂ ਆਪਣੇ ਜੋਗਾ ਲੈ ਸਕਦੀ ਹਾਂ।
ਮੈਨੂੰ ਇਹ ਸੋਹਣਾ ਲੱਗਦਾ, ਇੱਕ ਉਹਨਾਂ ਨੂੰ ਡਾਰਕ ਹੋ ਗਏ, ਇਹ ਕਲਰ ਲੈ ਲੈਣਾ ਪੁੱਤ।
ਬਸ ਫਿਰ ਆਹ ਲੈ ਲਓ, ਦੇਖ ਲਓ।
ਚਾਰ ਕਲਰ ਆ ਲਓ ਜੀ, 1500 ਦੇ ਦੋ।
18.5 ਜੀ।
ਦੀ ਥੋੜਾ
ਬਸ ਕਰ ਲੈ, ਚੜਾਤੇ ਫੁੱਲ। ਮਸੀ ਮਸੀ ਸੂਟ ਪਸੰਦ ਕਰਿਆ, ਤੂੰ ਕਰਦੇ ਪਾਰ।
ਹੋਰ ਕਰ।
5000 ਨਾ ਆ ਜੀ ਹੌਲੀ ਹੌਲੀ।
ਆ ਪੈਕ ਕਰਵਾ ਦਿਓ ਭਾਜੀ।
ਨਹੀਂ,
ਨਹੀਂ ਭਾਜੀ, ਉੱਥੇ ਪੈਕ ਨਹੀਂ ਕਰਾਣਾ।
ਲੈ ਜਾਓ, ਕੋਈ ਨਾ ਸਾਈਡ ਤੇ ਤਾਂ
ਨਹੀਂ, ਮੈਂ ਦੱਸ ਕਰਨਾ।
ਤੈਨੂੰ ਦੱਸ ਤਾਂ ਨਹੀਂ, ਇੱਕ ਮਿੰਟ ਪ੍ਰਿੰਸ ਵੀਰੇ, ਤੈਨੂੰ ਪਹਿਲਾਂ ਪੈਸੇ ਦੱਸੇ ਵੇ ਵੀ ਉਨੇ ਦੇਣੇ ਆ।
ਰੱਖ ਲਓ। ਕੋਈ ਨਾ
ਕਿੰਨੇ ਚ ਲੱਗੇ ਆ?
ਭਾਜੀ, ਕਾਰ ਰੱਖਿਓ ਸਾਈਡ ਤੇ, 3 ਨੰਬਰ ਤੱਕ
ਮੈਂ ਨਹੀਂ ਲਿਆ।
ਉਹ ਉਹ ਤਾਂ ਰੱਖ ਹੀ ਨਹੀਂ ਰਹੇ, ਰੱਖ ਤਾਂ ਅਸੀਂ ਰਹੇ ਆ।
ਸ਼ਾਹ ਕਰੋ। ਨਾਲੇ ਪਸੰਦ ਤਾਂ ਹੈਗਾ ਏ ਮਾਸੀ ਨੂੰ,
ਗੱਲ ਪਸੰਦ ਦੀ ਨਹੀਂ ਗੱਲ,
ਤੈਨੂੰ ਰੇਂਜ ਦੀ ਨਹੀਂ ਗੱਲ ਦੱਸੀ ਅਸੀਂ।
ਕੋਈ ਨਾ ਦਿਖਾ
ਜਿੰਨੇ ਕੁ ਘਰਦਿਆਂ ਨੇ ਜੱਜ
ਹਾਂ,
3 ਨੰਬਰ ਤੱਕ ਹੀ ਦਵੋ। ਆਲੂ ਕਿੰਨਾ ਸੋਹਣਾ ਸੂਟ ਹੈ,
ਆ ਵੀ ਸੋਹਣਾ ਯਾਰ, ਪਰਪਲ ਜਿਹਾ ਕਲਰ।
ਉਹ ਨਾਲੇ ਬ੍ਰਾਂਡ ਦਾ ਪੀਸ ਹੈ, ਕਿਹੜੀ ਦਾ ਕਿਹੜੀ ਦੇ ਭਲੋ। ਆਹ ਦੇਖੋ ਫੈਂਸੀ ਡਿਜ਼ਾਈਨਰ ਪੀਸ, ਆਹ ਲੋ ਫੁੱਲ ਪਿਓਰ ਦੇ ਦੁਪੱਟੇ ਨਾਲ ਆਇਆ ਵਾ ਨਾਲੇ।
ਮਾਸੀ ਸੂਟ ਇਹ ਵੀ ਸੋਹਣਾ ਲੱਗ ਰਿਹਾ ਹਨਾ।
ਕੁਛ ਨਹੀਂ ਲਿਖਿਆ ਪਿਆ ਦੁਪੱਟੇ
25 ਨੰਬਰ ਹੈ, 25 ਨੰਬਰ ਹੈ
ਕਹਿੰਦੀ ਉਹਨੇ ਦੱਸਦੀ ਆ, ਕਹਿੰਦੀ ਕੁਛ ਨਹੀਂ ਲਿਖਿਆ ਵਾ।
ਕਿਹੜੀ? ਲੈ ਜਾਓ, ਪੈਕ ਕਰਾ ਦਿਓ, ਤੁਹਾਡੀ ਰੇਂਜ ਹੀ ਹੈ।
ਆ ਜਾਓ ਮੜਾ ਜਾ, ਵੀਡੀਓ ਫਿੱਕੀ ਪੈ ਰਹੀ ਆ।
ਆ ਹੈਗੇ ਭਾਈ ਵੀਡੀਓ ਭਾਈ ਭਾਈ ਇਧਰ
ਉਹ ਵਿਚਾਰਾ ਕਿਆ ਕਰੇ ਕੱਲਾ ਕੱਲਾ, ਉਹ ਵਿਚਾਰਾ ਕੱਲਾ ਕਿਆ ਕਿਆ ਕਰੇ।
ਇਹ ਚ ਕਲਰ
ਕਲਰ ਚ ਬੁਟੀਕ ਵਾਲਾ ਪੀਸ ਹੈ ਜੀ।
ਠੀਕ ਦੇ ਪੀਸ ਹੈ ਇਹ,
ਇਹ ਸਾਰੇ ਬੁਟੀਕ ਵਾਲੇ ਪੀਸ ਤੁਹਾਨੂੰ ਦਿਖਾ ਰਹੇ ਜੋ ਨਿਊ ਆਰਟੀਕਲ ਹੈ ਜੀ।
ਧੋਤੇ ਦਾ ਕੱਪੜਾ।
ਕਿਤੇ ਨਹੀਂ ਜਾਂਦਾ।
ਇਹ ਦੇਖੋ ਜੀ, ਆਹ ਦੇਖੋ ਗੁਲਾਬ ਦੇ ਫੁੱਲ ਆ ਗਏ ਤੁਹਾਡੇ ਕੋਲ ਜੀ।
ਆ ਵੀ ਸੋਹਣਾ ਏ ਸੂਟ ਤਾਂ ਯਾਰ।
ਕਿੰਨਾ ਸੋਹਣਾ ਕਲਰ ਹੈ, ਕਿੰਨਾ ਸੋਹਣਾ ਡਿਜ਼ਾਈਨ ਹੈ।
ਜਿੰਨਾ ਪਿਆਰਾ ਸੂਟ ਉਨਾ ਪਿਆਰਾ ਦੁਪੱਟਾ।
ਟੈ ਟੈ ਟੈ।
ਹਾਂ ਦੇਖੋ ਜੀ ਕਿੰਨਾ ਪਿਆਰਾ ਹੈ ਜੀ,
ਇਹ ਵੀ ਸੋਹਣਾ ਲੱਗਿਆ ਯਾਰ ਮੈਨੂੰ।
ਬਹੁਤ ਸੋਹਣਾ ਹੈ ਜੀ, ਸੋਹਣਾ ਨਹੀਂ ਬਹੁਤ ਸੋਹਣਾ ਹੈ ਜੀ।
ਹੁਣ ਸੱਚੀ ਦੱਸਾਂ ਨਾ ਪ੍ਰਿੰਸ ਵੀਰੇ, ਤਿੰਨ ਚਾਰ ਸੂਟ ਬਹੁਤ ਘੈਂਟ ਆਏ ਆ।
ਹਾਂ ਇਹ ਸੂਟ ਸਾਰੇ ਹੁਣ ਖੋਲਦੇ
ਜਿੰਨੇ ਸੂਟ ਆਏ ਤਿੰਨ ਚਾਰ ਤਿੰਨ ਚਾਰ ਹੀ ਦੇ ਦੀ ਇਹਨਾਂ ਨੂੰ।
ਜਸਮੀਨ ਆਹੀ ਲੈ ਲੈਂਦੇ ਆ।
ਤਿੰਨੇ ਚਾਰੇ ਕਰਾ ਦੇ ਭਾਜੀ। ਹਾਂ ਆਹ ਕਰਾ ਦੋ ਭਾਜੀ।
ਬੱਕੜ
ਰੇਂਜ ਪਹਿਲਾਂ ਪੁੱਛਣ ਲੱਗ ਜਾਂਦੇ ਆ।
ਉਹ ਫੇਰ ਪੈਸੇ ਤੈਂ ਦੇਣੇ, ਪੈਸੇ ਅਸੀਂ ਓ ਦੇਣੇ ਆ।
ਰੇਂਜ ਉਹੀ ਆ 1595 ਆ ਰੇਂਜ।
ਬਸ ਠੀਕ ਆ ਫਿਰ।
ਰੇਂਜ ਆਪਣੀ ਦਿਖਾ ਰਹੇ ਆ, ਰੇਂਜ ਉਹੀ ਦਿਖਾ ਰਹੇ
ਇਹ
ਠੀਕ ਹੈ,
15।
ਠੀਕ ਆ। ਹਾਂ, ਉਹਦੇ ਚੋਂ ਵੀ ਮੈਂ ਕਰਾ ਲੈਣਾ
95 ਤੱਕ ਲਾ ਦਿੰਦੇ ਆਪਾਂ। ਠੀਕ ਆ, ਲੈ ਲਓ
ਆ ਕਰਾ ਦੇ ਭਾਈ,
ਥੱਲੇ।
ਹਾਂ
ਬਸ,
ਆਲਾ ਭਰਾ।
ਲਿਆਓ ਦੇ ਕਿੰਨਾ ਸੋਹਣਾ ਸੂਟ ਆ, ਜਦੇ ਕਹਿਣਾ ਦੇ ਦੋ।
ਬਾਕੀ ਕੈਂਸਲ। ਉਹ ਪੈਕ ਕਰ ਦੋ। ਠੀਕ ਆ ਜਸਮੀਨ,
ਹਾਂ
ਇਹ ਹੋ ਗਿਆ
ਉਹ
ਹਾਂ, ਬਸ ਉਹ ਠੀਕ ਹੈ ਸੂਟ। ਹਾਂ,
ਕੰਟੀਨਿਊਟੀ ਮਾਰ ਲੈ।
ਵੀਡੀਓ ਦੇਖਣੀ
ਇਹ ਵੀਡੀਓ ਭਾਜੀ ਬਣਾ ਰਹੇ ਆ ਭਾਜੀ, ਨਹੀਂ ਚੱਲ ਰਹੀ ਹੈ ਭਾਜੀ ਇਹਨਾਂ ਦੇ ਮੋਬਾਈਲ ਬੜਾ ਵਧੀਆ ਲੈ ਲਏ ਜੀ।
ਨਹੀਂ ਕਰਨਾ ਕਿ ਵੀਡੀਓ ਇਹ ਪੁੱਛਿਆ ਮੈਂ ਤੁਹਾਨੂੰ।
ਐਦਾਂ ਹੀ ਆ ਜੀ ਮਾਲਕ।
ਸਹੀ
ਹੁਣ ਤਾਂ ਆਈਫੋਨ ਵਾਲੇ ਹੋ ਗਏ ਇਹ।
ਉਹ ਲੈ ਬਸ ਕਰ, ਬਸ ਕਰ, ਹੁਣ ਹੀ ਨਹੀਂ ਆਇਓ ਕਹੀ ਜਣ ਆਈਫੋਨ ਵਾਲੇ ਕੇ।
ਵਰਗਿਆਂ ਨੂੰ ਕਿੱਥੇ ਪੁੱਜਣਾ ਇਹਨਾਂ ਨੇ, ਆਈਫੋਨ ਹੀ ਲੈ ਕੇ ਘੁੰਮੀ ਜਾਣਾ।
ਉਹ ਲੈ,
ਇਹ ਮੋਬਾਈਲ ਦੇ ਲੁੱਕ ਬਹੁਤ ਅੱਛੀ ਹੈ ਜੀ।
ਮਿਹਨਤ ਆ ਬਾਬਾ ਜੀ ਕਰਾ ਰਹੇ ਆ ਭਾਈ, ਚੱਲੀ ਜਾਣ ਦੋ ਬਸ।
ਸਹੀ ਗੱਲ ਹੈ
ਹੰਕਾਰ ਨਾ ਆਵੇ, ਸਭ ਕੁ ਹੋਈ ਜਾਣਾ ਆਪੇ,
ਜੀ, ਬਸ ਹੰਕਾਰ ਨਹੀਂ ਆਉਣਾ ਚਾਹੀਦਾ ਬੰਦੇ ਨੂੰ ਜੀ।
ਇੱਕ ਚੀਜ਼ ਆ, ਇੱਕ ਚੀਜ਼ ਆ ਪਿਓਰ
ਪਰਮਾਤਮਾ ਨੂੰ ਦੇਖ ਕੇ ਚਲੋ, ਸਾਰਾ ਕੰਮ ਸਹੀ ਹੋ।
ਆਪੇ ਹੋਈ ਜਾਣਾ। ਹਾਂ,
ਹੈ।
1100 ਦੇ ਦੋ।
ਦਿਖਾਈ।
ਵਿਆਹ ਸ਼ਾਦੀਆਂ ਚ ਲੈਣ ਦੇਣ ਲਈ ਕਿਸੇ ਨੂੰ ਦੇਣਾ ਹੋਵੇ।
ਯਾਰ, ਆ ਵੀ ਕਿੰਨਾ ਸੋਹਣਾ ਸੂਟ ਹੈ।
ਮਸਲੀਨ ਆ ਜੈਸਮੀਨ, ਇਹ ਚ ਲਾਈਨਿੰਗ ਲੱਗਦੀ ਆ ਪੁੱਤ।
ਅੱਛਾ, ਫਿਰ ਉਹ ਗਲਤ ਗੱਲ ਜੀ ਆ, ਲਾਈਨਿੰਗ ਵਾਲੀ ਗਲਤ ਗੱਲ ਆ।
ਦੇਖੋ ਜੀ, ਇਹ ਵਿਦਆਊਟ ਲਾਈਨਿੰਗ ਹੈ।
ਸਿੰਪਲ ਸੋਬਰ ਵਿਦਆਊਟ ਲਾਈਨਿੰਗ ਹੈ, ਜਿੱਦਾਂ ਮਰਜ਼ੀ ਪਾ ਲਓ, ਕੱਪੜਾ ਵਧੀਆ
ਨਾਲੇ ਕਹਿੰਦੇ ਮਸਲੀਨ।
ਸੁਪਰ ਹਿੱਟ ਕੱਪੜਾ ਹੈ ਜੀ।
ਨਹੀਂ ਨਹੀਂ, ਇਹ ਕਿਹੜਾ ਚੁਭਣ ਵਾਲਾ ਕੱਪੜਾ ਹੈ? ਚੁਭਣ ਵਾਲਾ ਥੋੜ੍ਹਾ ਹੈ।
ਮੇਰੇ ਵਿਊਅਰਸ ਨੇ ਜਦੇ ਦੱਸ ਦੇਣਾ ਵੀ ਇਹਦੇ 'ਚ ਲੱਗਣੀ ਹੈ ਕਿ ਨਹੀਂ ਲਾਈਨਿੰਗ।
ਸੂਟ ਬਹੁਤ ਸੋਹਣਾ ਸੂਟ ਹੈ ਜੀ।
ਸੋਹਣਾ ਕਲਰ ਤਾਂ। ਇੱਕ ਵੱਜ ਗਿਆ।
ਦਿਖਾ ਕੁਛ।
ਉਹ ਉੱਪਰ ਜਿਹੜਾ ਪਿਆ
ਦੇ ਭਾਈ, ਇੱਕ ਆਹ ਦੇਖਾ ਮੂਰੀਆਂ ਤੇ ਵਰਕ ਵਾਲਾ।
ਹਾਂ, ਮੋਰੀਆਂ ਤੇ।
ਆਹ ਚੀਜ਼ ਬਹੁਤ ਟ੍ਰੈਂਡ ਹੈ ਜੀ।
ਥੱਲੇ ਪਿਆ।
ਆਹ ਵਾਲਾ ਜੀ?
ਨਾ, ਉੱਪਰ।
ਆਹ ਵਾਲਾ, ਹਾਂ ਜੀ, ਇਹ ਵਿਦਆਊਟ ਦੁਪੱਟਾ ਹੈ, ਦੁਪੱਟੇ ਵਾਲਾ ਜੀ।
ਨਵਾਂ ਪੀਸ ਆਇਆ ਹੈ।
ਦੇਖੋ ਪ੍ਰਿੰਟਿੰਗ, ਦੇਖੋ ਪ੍ਰਿੰਟਿੰਗ ਜੀ ਇਹਦੀ ਜੀ,
ਇਹ ਵੀ ਮਸਲੀਨ ਆ।
ਪ੍ਰਿੰਟ ਆ ਰਿਹਾ ਜੀ, ਪ੍ਰਿੰਟ ਦੀ ਗ੍ਰੇਸ।
ਕੱਪੜਾ ਇਹੀ ਤਾਂ ਚੱਲ ਰਿਹਾ ਜ਼ਿਆਦਾਤਰ। ਆ ਸ਼ਰਟ ਆ ਗਈ, ਆਹ ਸਲਵਾਰ ਤੇ ਕੰਮ ਆ ਗਿਆ।
ਕੰਮ ਦੇਖੋ ਕਿੰਨਾ ਸੋਹਣਾ ਆਇਆ
ਆ ਗਿਆ ਨਾਲੇ।
ਨਾਲ ਪਿਓਰ ਦਾ ਦੁਪੱਟਾ ਆ ਗਿਆ ਜੀ।
ਇਹ ਕਿੰਨੇ ਦਾ?
ਦੱਸੋ ਬਾਜੀ ਕਿੰਨੇ ਦਾ? 650 ਦਾ ਪੈਣਾ ਜੀ, 1300 ਦੇ ਦੋ ਜੀ।
650 ਦਾ, 1300 ਦੇ ਦੋ ਸੂਟ।
ਜੇ ਮੈਂ ਆਪਣੇ ਅਕੋਰਡਿੰਗ ਲਾਉਂਦੀ ਤਾਂ ਮੈਂ ਇੱਕ ਲੈ ਲੈਣਾ ਤਾਂ, ਪਰ ਹੁਣ ਤਾਂ ਰੇਂਜ ਆਊ ਦੱਸਤੀ, ਮੈਂ ਹੁਣ ਕੁਛ ਨਹੀਂ ਕਹਿਣਾ।
ਪੈਕ ਕਰਾ ਦੇ ਆ ਵੀ ਬਾਈ।
ਨਹੀਂ ਨਹੀਂ।
ਕੋਲ
ਆ ਲਓ ਜੀ, ਆ ਦਿਖਾਓ ਇੱਕ ਜੀ।
ਉਹ ਯਾਰ ਮੇਰੇ ਜਿਹੜੀ ਮੈਂ ਲੈ ਕੇ ਗਈ ਸੀ ਆਪਣੀ ਭੈਣ ਨੂੰ, ਉਹ ਐਂ ਸਵਾਦ ਕੱਪੜਾ ਲੜਦਾ ਹੀ ਹੈ ਕੜਾਈ ਵਾਲਾ।
ਉਹ ਮਸਲੀਨ ਨਹੀਂ ਹੈ।
ਜਿਹੜੀ ਭੈਣਾਂ ਲੜਨ ਵਾਲੀਆਂ ਹੁੰਦੀਆਂ, ਉਹਨਾਂ ਕੱਪੜਾ ਹੀ ਲੜਨਾ।
ਹਾਂ।
ਟੈਂ ਟੈਂ ਟੈਂ।
ਇਹ ਸੌਫਟ ਕੱਪੜਾ ਬਿਲਕੁਲ ਹੈ ਜੀ।
ਉਹਦੀ ਭੈਣ ਲੜਦੀ ਆ, ਲੜਦੀ ਆ ਹਲੇ, ਇਹਦੀ ਭੈਣ ਨਹੀਂ ਲੜਦੀ। ਸਮਝ ਗਏ ਤੁਸੀਂ? ਹਾਂ।
ਤੇਰਾ ਸੂਟ ਕੈਂਸਲ।
ਇਹ ਵਿਦਆਊਟ ਦੁਪੱਟੇ ਵਾਲਾ ਹੈ, ਇਹਦੇ ਵੀ ਸਲਵਾਰ ਤੇ ਕੰਮ ਹੈ। ਦੁਪੱਟੇ ਤਾਂ ਘਰੇ ਬਥੇਰੇ ਹੁੰਦੇ ਆ।
गोल्डी कस्टमर आ गया, जा भाई।
ਇਹ ਵੀ ਉਹੀ 13 ਨੰਬਰ ਆ ਬਾਈ ਗੋਲਡ।
ਹਾਂਜੀ।
13।
ਹਾਂ, 13 ਭਰ ਦੇ।
ਇਹ ਵੀ ਉਹੀ ਰੇਂਜ ਹੈ, 1300 ਦੇ ਦੋ। ਹੋਰ ਦੱਸੋ ਜੀ।
ਇਹ ਉਹ ਸੂਟ ਦਿਖਾਈ ਜਿਹੜਾ ਉਹ ਪਿਆ ਗ੍ਰੀਨ, ਪਰਪਲ ਤੇ ਗ੍ਰੀਨ, ਕਿੰਨਾ ਸੋਹਣਾ ਲੱਗਦਾ ਆ।
ਸੋਹਣੇ ਤਾਂ ਸਾਰੇ ਹੀ ਲੱਗਣੇ, ਗੰਨੇ ਦਾ ਖੇਤ ਹੈ ਇਹ। ਜਿੰਨੇ ਮਰਜ਼ੀ ਦੇਖੀ ਜਾਓ, ਸੋਹਣੇ ਹੀ ਲੱਗਣੇ ਆ।
ਆਲ ਓਵਰ ਸੂਟ ਹੈ, ਸਾਰਾ ਧਾਗੇ ਦਾ ਕੰਮ ਹੈ, ਪਾਰਟੀ ਵੇਅਰ।
ਮੋਰਿੰਡਾ ਦੇਖ ਲਓ, ਹੈ ਕੋਈ ਦੁਕਾਨ ਇੱਧਰ? ਹੈ ਕੋਈ ਦੁਕਾਨ?
ਦੁਕਾਨ?
ਅਸੀਂ ਖੁਦ ਹੀ ਦੁਕਾਨ ਖੋਲਣੀ ਕੱਪੜੇ ਦੀ, ਫਿਰ ਲੈ ਲੈਣਾ।
ਪ੍ਰਿੰਸ ਨੂੰ ਮਾਰ ਦੇਣੀ ਅਸੀਂ, ਪ੍ਰਿੰਸ ਨੂੰ। ਸਾਡਾ ਕਿਸੇ ਨਾਲ ਵੈਰ ਨਹੀਂ, ਅਸੀਂ ਸਾਡਾ ਪ੍ਰਿੰਸ ਨਾਲ ਮਾਰ ਆ।
ਦੁਕਾਨ ਵੀ ਲੈ ਲੈਣੀ ਹੈ, ਠੀਕ ਹੈ, ਉਹਦੇ ਬਾਅਦ ਗੱਡੀ ਵੀ ਆ ਜਾਣੀ, ਕੋਠੀ ਵੀ ਆ ਜਾਣੀ।
ਚੰਗੀ ਗੱਲ ਹੈ।
ਆ ਦੇਖ, ਆ ਦੇਖ ਕਿੰਨਾ ਚੱਲਦਾ। ਸਾਡੇ ਕੋਲ ਮਾਲਕ ਦੀ ਕਿਰਪਾ ਨਾਲ ਘਰ ਵੀ ਬਹੁਤ ਸੋਹਣਾ ਪੈ ਗਿਆ, ਗੱਡੀਆਂ ਵੀ ਆ ਗਈਆਂ ਮਾਲਕ ਦੀ ਕਿਰਪਾ ਨਾਲ।
ਬਾਈ, ਮਾਲਕ ਦੀ ਕਿਰਪਾ ਹੈ।
ਬਾਈ ਮਿਹਨਤ ਕਰਦੇ ਆ, ਠੀਕ ਨਹੀਂ? ਜਿੰਨੇ ਤੁਸੀਂ ਕਰਦੇ ਹੋ, ਅਸੀਂ ਕਰਦੇ ਆ। ਸੋਹਣਾ ਸੋਹਣਾ। ਇੱਕ ਆ ਵਾਈਟ ਜਿਹਾ ਕੱਢਿਓ।
ਆ ਵਾਈਟ ਵੀ ਦਿਖਾ
ਉਹ ਜਿਵੇਂ ਰੱਖੜੀਆਂ ਤੇ ਸੇਲ ਲਾਉਂਦੇ ਆ ਤੁਸੀਂ, ਉਵੇਂ ਕਾਤੇ ਨਹੀਂ ਦਿਖਾਉਂਦਾ ਕੁਛ?
ਰੱਖੜੀ ਤੇ ਸੇਲ ਲੱਗੀ ਤਾਂ ਪਈ ਆ।
ਵੀ ਦੱਸ ਤਾਂ ਸਹੀ ਕੁਛ ਵੀ, ਹਾਂ ਵੀ ਲੈ ਭਾਈ ਕੁੜੀਏ, 1000 ਦੇ ਦੋ ਸੂਟ ਚੱਕ, ਰੱਖੜੀ ਪਰ ਸਪੈਸ਼ਲ ਆ। 500 ਦੇ ਦੋ ਸੂਟ ਲੈ ਲੈ, ਰੱਖੜੀ ਪਰ ਸਪੈਸ਼ਲ ਆ।
1700 ਦੇ ਦੋ ਸੂਟ ਆ, 850 ਦਾ, ਪਿਓਰ ਕਾਟਨ ਹੈ, ਫੈਂਸੀ ਦੁਪੱਟਾ ਨਾਲ ਹੈ।
ਆਏ ਹਾਏ, ਤਾਈ ਤਾਂ ਮੈਂ ਜਾਣ ਕੇ ਕਿਹਾ ਜੀ 500 ਦੇ ਦੋ ਸੂਟ। ਸੋਹਣਾ ਹੈ। ਠੰਡਾ ਕਾਤੇ ਹੋਈ ਜਾਣਾ? ਦਿਖਾ ਕੁਛ ਮਾੜਾ ਜਿਹਾ।
ਠੰਡਾ ਪਾਣੀ ਪੀ ਲਿਆ ਨਾ।
ਗਰਮ ਹੋ, ਗਰਮ ਗਰਮ ਚਾਹ ਪੀ ਲਈ ਹੈ।
ਮੈਨੂੰ ਲੱਗਦਾ ਰੋਟੀ ਨਹੀਂ ਦਿੱਤੀ ਹੋਣੀ ਭਾਬੀ ਨੇ ਸਵੇਰੇ ਨੂੰ।
ਰੋਟੀ ਮਿਲੀ ਨਹੀਂ ਅੱਜ?
ਆ ਲੋ, ਆ ਵੀ ਪੀਸ ਬਹੁਤ ਪਿਆਰਾ, 1700 ਦੇ ਦੋ ਸੂਟ। ਚਾਹ ਥੋੜੀ ਹੋ ਹੁਣ।
ਗੁੰਦਮੀ ਕਢਾਈ ਕਹਿੰਦੇ ਜਿਹਨੂੰ।
ਗੁੰਦਮੀ। ਉਹ ਸੂਟ ਬਣਿਆ ਪਿਆ, ਵਾਕਈ ਸੋਹਣਾ ਲੱਗਣਾ, ਚਾਹੇ ਵਿਆਹੀ ਪਈ ਪਾ ਲਵੇ, ਚਾਹੇ ਕੁਵਾਰੀ ਪਾ ਲਵੇ।
ਅੱਛਾ।
ਹਾਂ,
ਬੱਲੇ।
ਟੌਪ ਦਾ ਸੂਟ ਹੈ, ਸਟਾਈਲਿਸ਼ ਲੁੱਕ ਆਈਟਮ, ਫੈਂਸੀ ਲੁੱਕ।
ਠੀਕ ਹੈ।
ਸਿਰਫ 1700 ਦੇ ਦੋ ਸੂਟ।
ਉਹ ਹੈ ਨਹੀਂ।
ਆ ਤੇ ਇਸ ਵਾਰੀ ਕੋਈ ਕਾਲਾ ਸੂਟ ਨਹੀਂ ਦਿਖਾਇਆ ਮੈਨੂੰ।
ਕਿਹੜਾ?
ਕਾਲਾ।
ਕਾਲਾ ਹੁਣ ਲੈਂਦਾ ਕੌਣ ਹੈ? ਹੁਣ ਵਿਆਹ ਦਾ ਟਾਈਮ ਹੈ, ਕਾਲੇ ਥੋੜਾ ਨਾ ਸੂਟ ਲੈਂਦੇ ਲੋਕ।
ਆਹ ਸੂਟ ਕਿੰਨਾ ਪਿਆਰਾ ਹੈ।
ਵਿਆਹ ਸ਼ਾਦੀ ਦਾ ਟਾਈਮ ਹੈ ਹੁਣ।
ਇਹ ਕਿੰਨੇ ਦਾ ਹੈ? ਇਹਦੇ ਨਾਲ ਦਾ ਹੀ ਦੇਖ। ਇਹ ਮਾਸੀ ਮੈਨੂੰ ਦਵਾ ਦੇ ਇਹ ਜਿਹਾ ਇੱਕ।
ਇਹਦੇ ਨਾਲ ਦਾ ਹੀ ਹੈ ਉਹ ਵੀ।
ਮਾਸੀ ਕਿੰਨਾ ਦਾ ਸੋਹਣਾ ਇਹ। ਵੀਰ, ਕਿੰਨੇ ਦੀ ਰੇਂਜ ਆ ਇਹ?
ਉਹੀ ਰੇਂਜ ਹੈ ਇਹ ਵੀ। ਆਹ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ।
ਦੁਪੱਟਾ ਘਰ ਤੇ ਤਾਂ ਕਿੰਨਾ ਸੋਹਣਾ।
ਇਹ ਤਾਂ ਫਿਨਿਸ਼ਿੰਗ ਕਰਵਾ ਕੇ ਦਊ।
ਉਹ ਤਾਂ ਫਿਨਿਸ਼ਿੰਗ ਹੋ ਜਾਣੀ,
ਪੀਕੋ ਹੋ ਜਾਏਗੀ ਨਾ।
ਕਿੰਨੇ ਦਾ
ਐਨੀ ਟੈਨਸ਼ਨ ਨਾ ਲਿਆ ਕਰੋ, ਕਮਜ਼ੋਰ ਹੋ ਜਾਣਾ ਹੋਰ।
ਨਹੀਂ,
ਹਾਏ,
ਭਾਰੀ ਹੋ ਗਿਆ ਇਸ ਵਿੱਚ।
ਕਹਿੰਦਾ ਹੋਰ ਹੋ ਜਾਣਾ। ਇਹ ਸਿਰਾ ਹੀ ਲਾਉਂਦਾ।
ਹੈ ਨਹੀਂ, ਮਜ਼ਾਕ ਦਾ।
ਨਹੀਂ, ਉਹ ਮਾਸੀ ਆ, ਉਹਦੀ ਵੀ ਤਾਂ ਮਾਸੀ ਆ। ਕਿਉਂ ਵੀ ਪ੍ਰਿੰਸ ਵੀਰੇ ਤੇ ਮਾਸੀਆਂ ਮਾਂ ਜੇ।
ਆਪਣੇ ਘਰਦਿਆਂ ਨਾਲ ਹੀ ਮਜ਼ਾਕ ਕਰੂੰਗੇ, ਹੋਰ ਕਿਹਦੇ ਨਾਲ ਕਰੂੰਗੇ?
ਪ੍ਰਿੰਸ ਵੀਰੇ, ਸਿੱਧਾ ਕਿਹਾ ਕਰ।
ਗੁਆਂਢੀਆਂ ਨਾਲ।
ਇਹ ਸੂਟ ਕਿੰਨੇ ਦਾ?
ਸੂਟ ਦੱਸਿਆ ਤਾਂ ਉਹੀ ਰੇਂਜ ਹੈ, ਜਿਹੜੀ ਰੇਂਜ ਉਹ ਦੇਤਾ ਉਹੀ ਰੇਂਜ ਹੈ।
ਦੇਖੀ ਹੌਲੀ ਹੌਲੀ ਕੋਲ ਕੋਲ ਨੂੰ ਹੋਈ ਜਾਂਦੇ। ਦੱਸ ਦੋ, ਦੱਸ ਦੇ।
ਬਹੁਤ ਸੋਹਣਾ ਪੀਸ ਹੈਗਾ।
3100 ਦੇ ਦੋ ਸੂਟ, 1550 ਦਾ।
ਉਹ ਰਹਿਣ ਦੇ। ਉਹ ਮੈਂ ਤਾਂ ਹਲੇ ਕੁਛ ਹੋਰੇ ਕਹਿੰਦੀ ਤੀ।
ਸੂਟ ਮੈਨੂੰ ਬਹੁਤ ਸੋਹਣਾ ਲੱਗਿਆ ਤਾ ਫਿਰ।
ਕੋਈ ਨਾ, ਲੈ ਜਾਂਗੇ।
ਆ ਵੀ ਦੇ ਦਿਓ ਯਾਰ।
ਨਹੀਂ, ਰੇਂਜ ਹਾਈ ਆ, ਤੈਨੂੰ ਦੱਸਿਆ ਤਾਂ ਹੈਗਾ ਨਾ ਮੈਂ। ਇੱਕ ਵਾਰੀ ਮੇਰੇ ਕਹੇ ਤੇ ਕਾਲਾ ਸੂਟ ਦਿਖਾ ਦੇ, ਉਹ ਪਿਆ ਤੇਰੇ ਕੋਲ। ਆਹ ਦੇਖ ਤੇਰੇ ਉੱਪਰ। ਹਾਂ, ਬਸ।
ਹੁਣ ਆਪਾਂ ਕਾਲਾ ਸੂਟ ਦਿਖਾਉਣ ਲੱਗੇ ਆ। ਸਟਾਈਲਿਸ਼ ਲੁੱਕ ਹੈ ਆਈਟਮ ਇਹ, ਪਿਓਰ ਮਸਲੀਨ ਦਾ ਹੈ। ਬਸ ਦੇਖ ਕੇ ਉਹ ਵੀ ਪੈਕ ਕਰਾ ਦਿਓ ਸੂਟ। ਬਸ ਸਿਰਫ 1300 ਦੇ ਦੋ ਸੂਟ, 650 ਦਾ ਪੈਣਾ ਹੈ, 650 ਚ।
ਠੀਕ ਆ।
ਆਲ ਇੰਡੀਆ 'ਚ ਨਹੀਂ ਮਿਲ ਸਕਦਾ, 650 ਦਾ ਇੰਨਾ ਸੂਟ ਹੈ। ਹਾਂ, ਦੁਪੱਟਾ ਦੇਖੋ ਕਿੰਨਾ ਟੌਪ ਦਾ ਹੈਗਾ।
All India, all India. ਹਲੇ ਅਸੀਂ ਆ ਬਾਹਰ ਦੋ ਦੁਕਾਨਾਂ ਨਾਲ ਲੜ ਕੇ ਆਏ, ਕਹਿੰਦੇ ਤੁਹਾਨੂੰ ਰਾਮਟੈਕਸ ਦਾ ਇੰਨਾ ਸਸਤਾ ਸੂਟ ਨਹੀਂ ਮਿਲਣਾ ਜਿੰਨਾ ਅਸੀਂ। ਆਪਾਂ ਤਾਂ ਕੋਈ ਵੈਰਾਈਟੀ ਤਾਂ ਦਿਖਾਈ, ਤੁਸੀਂ ਮੰਨ ਕੇ ਚੱਲੋ ਵੀ ਹਾਂ ਭਾਈ ਅੰਨੇ ਤੇ ਪਿਆ ਏ, ਆ ਵੀ ਲੈ ਸਕਦੇ ਹੋ ਤੁਸੀਂ, ਮਰਜ਼ੀ ਆ।
ਉਹ 2025 ਦਾ 1700 ਦਾ ਵੀ ਦਿਖਾਇਆ।
ਹਾਂ, ਗੱਲ ਉਹ ਆ ਵੀ ਵੀਰੇ ਆਪਾਂ ਸ਼ੁਰੂ ਤਾਂ ਕਰੀਏ, ਅੱਗੇ ਅੱਗੇ ਮਹਿੰਗਾ ਹੋਈ ਜਾਂਦਾ, ਉਹ ਵੱਖਰੀ ਗੱਲ ਹੁੰਦੀ ਆ।
ਜ਼ਰੂਰੀ ਨਹੀਂ ਕਿ ਮਹਿੰਗਾ ਹੀ ਪਸੰਦ ਆਣਾ, ਸਸਤਾ ਵੀ ਆ ਸਕਦਾ।
ਸਸਤਾ ਵੀ ਆ ਸਕਦਾ, ਰਾਈਟ, ਠੀਕ। ਮੈਂ ਕਹਿੰਦੀ ਰਹਿਣ ਦੋ। ਚਾਹ ਤਾਂ ਇਹਨੇ ਇੰਨੀ ਪਲਾਤੀ, ਮੈਂ ਕਹਿੰਦੀ ਰਹੇ ਰੱਬ ਦਾ ਨਾਂ। ਮੇਰੀ ਮਾਸੀ ਚਾਹ ਪੀ ਪੀ ਕੇ ਦੂਰੀ ਹੋਈ ਪਈ ਅੱਜ।
ਸੋਹਣੀ ਐ, ਪੀ ਲਈ ਚਾਹ।
ਚਾਹ ਠੀਕ ਆ।
ਪਤਲੇ ਹੋ ਜਾਣਾ ਉਹਨਾਂ ਨੇ ਚਾਹ ਪੀ ਕੇ।
ਮਿੰਟ ਆ ਦੇਖਣਾ।
ਹਾਂ ਹਾਂ ਹਾਂ, ਦੇਖ ਲਓ, ਦੇਖ ਲਓ, ਦੇਖ ਲਓ ਵੀ। ਇੱਕ ਆਹ ਸੂਟ ਦਿਖਾਈ ਬਸ, ਆ ਲਾਸਟ ਸੂਟ, ਹਾਂ।
ਲੋ, ਇਹ ਵੀ ਸਾਰਾ ਥ੍ਰੈਡ ਦਾ ਕੰਮ ਹੈ। ਪਾਰਟੀ
ਸੋਹਣਾ ਹੈ ਵੀ, ਹੈ ਨਾ?
ਸਿੱਪੀ ਸਤਾਰੇ ਦਾ ਕੰਮ ਨਹੀਂ ਹੈ, ਆਲ ਓਵਰ ਸੂਟ।
ਸਿੰਪਲ ਜੇ ਚੱਲਣ ਲੱਗ ਗਏ ਨਾ ਹੁਣ ਸਾਰੇ ਕਾਸੇ ਵਿੱਚ।
ਗਰਮੀ ਤਾਂ ਹੈਗੀ, ਸਿੰਪਲ ਹੀ ਪਾਣੇ ਲੋਕਾਂ ਨੇ, ਹੈਵੀ ਤਾਂ ਪਾਣਾ ਨਹੀਂ ਕਿਸੇ ਨੇ।
ਹਾਂ, ਤਾਂ ਚੱਲ ਠੀਕ ਆ, ਓਕੇ ਆ।